ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਅਸੀਂ ਪੇਰੈਂਟਸ ਮੀਟਿੰਗ ਤੇ ਆਏ ਸੀਗੇ ਤੇ ਮੈਡਮ ਨੂੰ ਮਿਲਣਾ ਸੀਗਾ।
ਅੱਛਾ। ਤੁਹਾਡੀ ਫੀਸ ਕਲੀਅਰ ਹੈ?
ਮੈਡਮ, ਫੀਸ ਤਾਂ ਥੋੜੀ ਬਹੁਤੀ ਰਹਿੰਦੀ ਆ।
ਪਹਿਲਾਂ ਤੁਹਾਨੂੰ ਉਹ ਕਲੀਅਰ ਕਰਵਾਉਣੀ ਪੈਣੀ, ਫਿਰ ਪੇਰੈਂਟਸ ਮੀਟਿੰਗ ਦੀ ਐਂਟਰੀ ਹੈ ਤੁਹਾਡੀ। ਪਹਿਲਾਂ ਤੁਸੀਂ ਫੀਸ ਕਲੀਅਰ ਕਰਵਾ ਲਓ।
ਮੈਡਮ, ਅਗਲੀ ਵਾਰ ਅਸੀਂ ਦੇ ਦੇਵਾਂਗੇ ਪੂਰੀ, ਥੋੜੀ ਐਡਜਸਟ ਕਰ ਲਓ।
ਹੁਣ ਤੁਹਾਨੂੰ ਪਹਿਲਾਂ ਕਲੀਅਰ ਕਰਵਾਉਣੀ ਪੈਣੀ ਆ, ਫਿਰ ਤੁਹਾਡੀ ਅੰਦਰ ਐਂਟਰੀ ਹੋਊਗੀ।
ਮੇਰੇ ਕੋਲ ਤਾਂ ਪੈਸੇ ਵੀ ਥੋੜੇ ਘੱਟ ਨੇ।
ਤੁਸੀਂ ਅਰੇਂਜ ਕਰ ਲਓ।
ਮੈਂ ਹੁਣ ਕਿੱਦਾਂ ਕਰਾਂ ਯਾਰ? ਇਹ ਹਜ਼ਾਰ ਰੁਪਇਆ ਘਟਦਾ ਹੈ।
ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਡਮ ਜੀ, ਥੋੜਾ ਐਡਜਸਟ ਕਰ ਲਓ।
ਕੀ ਹੋਇਆ ਕੀ ਤੈਨੂੰ ਮੈਨੂੰ?
ਯਾਰ, ਮੰਨਦੇ ਨਹੀਂ ਪਏ, ਪੇਰੈਂਟਸ ਮੀਟਿੰਗ ਤੇ ਰਿਜ਼ਲਟ ਲੈਣ ਜਾਣਾ ਯਾਰ ਮੁੰਡੇ ਦਾ।
ਅੱਛਾ।
ਪੈਸੇ ਘੱਟ ਆ, ਇਹ ਕਹਿੰਦੇ ਆ ਕਿ ਸਾਰੇ ਪੈਸੇ ਜਮ੍ਹਾਂ ਕਰਵਾ।
ਕੋਈ ਗੱਲ ਨਹੀਂ, ਮੈਂ ਦੇ ਦੇਣਾ ਤੈਨੂੰ।
ਹਾਂ, ਹਜ਼ਾਰ ਕੁ ਰੁਪਈਆ ਘੱਟਦਾ ਪਿਆ।
ਕਿੰਨੇ ਹਜ਼ਾਰ ਕਰ ਦੇ?
ਹਜ਼ਾਰ।
ਤਾਂ ਹਜ਼ਾਰ ਮੈਂ ਦੇ ਦੇਣਾ।
ਯਾਰ, ਸਮਝਦੇ ਨਹੀਂ ਗੱਲ, ਨਹੀਂ ਤਾਂ ਬੰਦਾ ਕਰ ਲੈਂਦਾ ਆ।
ਆ ਯਾਰ, ਕੋਈ ਬੰਦਾ ਕਰੇ ਤੇ ਕੀ ਬੱਚੇ ਕੋਈ ਦੱਸ।
ਆ ਲਓ ਮੈਡਮ ਜੀ। ਸ਼ੁਕਰੀਆ ਜੀ। ਆ ਜਾ ਪੁੱਤ।
ਮੈਡਮ ਜੀ, ਇਹ ਸਾਡੀ ਫੀਸ ਤਾਂ ਜਮ੍ਹਾਂ ਕਰਾਈ ਹੋਈ ਆ, ਆਹ ਦੇਖ ਲਓ। ਹਾਂਜੀ।
ਓਕੇ ਜੀ, ਤੁਹਾਡੀ ਫੀਸ ਕਲੀਅਰ ਹੈ, ਤੁਸੀਂ ਚਲੇ ਜਾਓ।
ਸਤਿ ਸ਼੍ਰੀ ਅਕਾਲ, ਸਾਡੀ ਫੀਸ ਕਲੀਅਰ ਹੈ।
ਤੁਸੀਂ ਵੀ ਐਂਟਰੀ ਕਰ ਲਓ।
Thank you. ਠੀਕ ਹੈ, ਜਾ ਸਕਦੇ
ਹਾਂਜੀ।
ਹੈਲੋ ਜੀ, ਤੁਹਾਨੂੰ ਪਹਿਲਾਂ ਪਿਛਲੀ ਫੀਸ ਕਲੀਅਰ ਕਰਨੀ ਪੈਣੀ ਆ, ਫਿਰ ਬੱਚਾ ਕਲਾਸ ਵਿੱਚ ਬੈਠ ਸਕਦਾ। ਸੌਰੀ।
ਮੈਡਮ, ਆ ਸਕਦੇ ਅੰਦਰ?
ਹਾਂਜੀ, ਪਲੀਜ਼ ਕਮ।
ਮੈਡਮ, ਅਸੀਂ ਆਪਣੇ ਬੇਟੇ ਦਾ ਰਿਜ਼ਲਟ ਲੈਣ ਆਏ ਸੀਗੇ ਤੇ ਉਹ ਰਿਜ਼ਲਟ ਦੇ ਦਿੰਦੇ ਤੁਸੀਂ।
ਤੁਸੀਂ ਫੀਸ ਕਲੀਅਰ ਕਰਵਾ ਚੁੱਕੇ ਹੋ?
ਮੈਡਮ, ਫੀਸ ਦਾ ਨਾ ਪੁੱਛੋ, ਤੁਹਾਡਾ ਸਕੂਲ ਕਿੱਦਾਂ ਦਾ ਆਇਆ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ। ਅਸੀਂ ਆਪਣੇ ਬੱਚੇ ਲਈ ਰਿਜ਼ਲਟ ਲੈਣਾ, ਫੀਸ ਵੀ ਜਮ੍ਹਾਂ ਕਰਵਾਤੀ, ਥੋੜਾ ਬਹੁਤਾ ਐਡਜਸਟਮੈਂਟ ਕਰਨਾ ਸਿੱਖੋ। ਉਹ ਕਹਿੰਦੇ ਪਹਿਲਾਂ ਪੂਰੀ ਫੀਸ ਜਮ੍ਹਾਂ ਕਰਾਓ। ਮੈਂ ਫੀਸ ਜਮ੍ਹਾਂ ਕਰਾਉਣੀ ਸੀ, ਕਰਵਾਉਂਦਾ ਰਿਹਾ ਆ ਤੇ ਮੇਰੇ ਕੋਲ ਚਲੋ ਹਜ਼ਾਰ ਬਾਰਾਂ ਸੌ ਘੱਟ ਸੀਗਾ ਤੇ ਉਹ ਵੀ ਮੇਰੇ ਮਿੱਤਰ ਸੱਜਣ ਸੀਗੇ ਨਾਲ ਆਏ, ਉਹਨਾਂ ਨੇ ਦਿੱਤੀ। ਥੋੜਾ ਜਿਹਾ ਐਡਜਸਟ ਕਰਨਾ ਸਿੱਖੋ ਤਾਂ ਕਿ ਤੁਹਾਡਾ ਸਕੂਲ ਵਧੀਆ ਰਿਸਪੌਂਸ ਕਰੇ।
ਸਰ, ਤੁਸੀਂ ਇਹ ਵੀ ਗੱਲ ਦੇਖੋ, ਤੁਸੀਂ ਵੀ ਸਾਡੀ ਪ੍ਰੋਬਲਮ ਸਮਝੋ। ਸਾਡੇ ਵੀ ਸਕੂਲ ਦੇ ਕੁਝ ਰੂਲਸ ਨੇ, ਸਾਨੂੰ ਵੀ ਉਹਨਾਂ ਨੂੰ ਫੋਲੋ ਕਰਨਾ ਪੈਂਦਾ ਆ, ਕਿਉਂਕਿ ਜਿੰਨਾ ਟਾਈਮ ਤੁਸੀਂ ਪੇਰੈਂਟਸ ਫੀਸ ਕਲੀਅਰ ਨਹੀਂ ਕਰੋਗੇ, ਅਸੀਂ ਵੀ ਬਾਕੀ ਟੀਚਰਾਂ ਨੂੰ ਫੀਸ ਦੇਣੀ ਹੁੰਦੀ ਆ।
ਚਲੋ ਕੋਈ ਨਹੀਂ ਮੈਡਮ ਜੀ, ਫੀਸ ਤਾਂ ਮੈਂ ਕਲੀਅਰ ਕਰਾਤੀ ਆ ਤੇ ਬਾਕੀ ਮੇਰੇ ਬੱਚੇ ਦਾ ਰਿਜ਼ਲਟ ਦਿਖਾ ਦਿਓ ਕਿੱਦਾਂ ਦਾ ਆਇਆ।
ਬੱਚੇ ਦਾ ਨਾਮ ਬੋਲੋ।
ਇਸ਼ਾਨ ਨਾਮ ਆ।
ਅੱਛਾ, ਦੇਖੋ ਨਾ, ਤੁਹਾਡਾ ਬੱਚਾ ਇਸ ਟਾਈਮ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਵੀਕ ਹੈ।
ਮੈਂ ਤਾਂ ਮੈਡਮ ਸੋਚ ਕੇ ਆਇਆ ਸੀ ਕਿ ਮੇਰੇ ਬੱਚੇ ਦੇ ਮਾਰਕਸ ਵਧੀਆ ਆਉਗੇ, ਯਾਨੀ ਕਿ ਸੈਕੰਡ ਜਾਂ ਥਰਡ ਪੋਜੀਸ਼ਨ ਘੱਟੋ ਘੱਟ ਆਊਗੀ। ਤੁਸੀਂ ਇਹ ਕਹਿ ਕੇ ਤਾਂ ਮੇਰਾ ਯਾਨੀ ਕਿ ਵਿਸ਼ਵਾਸ ਹੀ ਤੋੜਤਾ। ਮੈਂ ਤਾਂ ਸਗੋਂ ਮਹਿੰਗੇ ਸਕੂਲੇ ਤਾਂ ਹੀ ਪਾਇਆ ਕਿ ਤੁਹਾਡੇ ਸਿਰ ਤੇ ਤੁਸੀਂ ਅਧਿਆਪਕ ਹੀ ਹੋ, ਉਹਨਾਂ ਦਾ ਫਿਊਚਰ ਆਉਣ ਵਾਲਾ ਬੱਚਿਆਂ ਦਾ। ਸੋ ਮੈਂ ਸੋਚਿਆ ਕਿ ਨੰਬਰ ਵਧੀਆ ਹੋਊਗੇ, ਤੁਸੀਂ ਨੰਬਰ ਕਹਿ ਰਹੇ ਕਿ ਥੋੜੇ ਆਏ ਆ।
ਦੇਖੋ, ਮਾਂ-ਬਾਪ ਦਾ ਵੀ ਥੋੜਾ ਬਹੁਤਾ ਫਰਜ਼ ਬਣਦਾ ਆਪਣੇ ਬੱਚੇ ਤੇ ਧਿਆਨ ਦੇਣ।
ਮੈਡਮ ਜੀ, ਇਹ ਕੰਮ ਸਾਡਾ ਨਹੀਂ ਹੈਗਾ, ਮਾਪਿਆਂ ਦਾ ਨਹੀਂ ਹੈਗਾ, ਇਹ ਟੀਚਰਾਂ ਦਾ ਕੰਮ ਆ। ਤੁਸੀਂ ਮੈਨੂੰ ਆਹ ਦੱਸੋ, ਬੱਚਾ ਸੱਤ ਤੋਂ ਅੱਠ ਘੰਟੇ ਤੁਹਾਡੇ ਸਕੂਲ ਦੇ ਵਿੱਚ ਰਹਿੰਦਾ ਆ, ਸੋ ਅਸੀਂ ਕਿੱਥੋਂ ਪੜ੍ਹਾਉਂਗੇ? ਉਸ ਤੋਂ ਬਾਅਦ ਬੱਚਾ ਕਿਤੇ ਜਦੋਂ ਅਸੀਂ ਕੰਮ ਕਾਰ ਕਰਕੇ ਆਈਦਾ ਆ ਘਰ ਤੇ ਸ਼ਾਮ ਨੂੰ ਜਾਂ ਰਾਤ ਨੂੰ ਸਾਨੂੰ ਟਾਈਮ ਲੱਗਦਾ, ਨੌਂ ਵੱਜ ਜਾਂਦੇ, ਅਸੀਂ ਕਿਹੜੇ ਵੇਲੇ ਪੜ੍ਹਾਉਣਾ? ਉਹ ਕੰਮ ਤੁਹਾਡਾ ਆ ਪੜ੍ਹਾਉਣਾ, ਉਹ ਤੁਸੀਂ ਕਰ ਸਕਦੇ, ਅਸੀਂ ਨਹੀਂ ਕਰ ਸਕਦੇ। ਮੈਡਮ, ਆਹ ਜਿਹੜੇ ਨੰਬਰ ਆਏ ਆ ਨਾ, ਇਹ ਮੈਂ ਕਹਿੰਦਾ ਤੁਹਾਡੇ ਕਰਕੇ ਹੀ ਆਏ ਆ ਜੀ, ਤੁਹਾਡੇ ਟੀਚਰਾਂ ਕਰਕੇ, ਜਿਹੜੇ ਮੇਰੇ ਬੱਚੇ ਨੂੰ ਇੰਨੇ ਮਹਿੰਗੇ ਸਕੂਲ ਦੇ ਵਿੱਚ ਲਾਉਣ ਦਾ ਕੀ ਫਾਇਦਾ ਜਦੋਂ ਆਹ ਮਾਰਕਸ ਆਉਣੇ ਆ।
ਦੇਖੋ ਸਰ, ਤੁਸੀਂ ਇਕੱਲੇ ਟੀਚਰ ਨੂੰ ਬਲੇਮ ਨਹੀਂ ਕਰ ਸਕਦੇ। ਇੱਕ ਮਿੰਟ ਵੇਟ ਕਰੋ, ਮੈਂ ਤੁਹਾਡੀ ਟੀਚਰ ਨਾਲ ਹੀ ਗੱਲ ਕਰਵਾਉਂਦੀ ਹਾਂ। ਹੈਲੋ ਰਾਜਵਿੰਦਰ ਮੈਮ, ਇੱਕ ਮਿੰਟ ਆਇਓ।
ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਇਹ ਮੇਰਾ ਬੇਟਾ ਈਸ਼ਾਨ ਆ, ਇਸੇ ਸਕੂਲ ਦੇ ਵਿੱਚ ਪੜ੍ਹਦਾ ਆ। ਇਹਦੇ ਪਹਿਲਾਂ ਬਹੁਤ ਵਧੀਆ ਨੰਬਰ ਆਉਂਦੇ ਹੁੰਦੇ ਸੀਗੇ, ਪਰ ਹੁਣ ਨੰਬਰ ਮੈਂ ਦੇਖਿਆ, ਰਿਜ਼ਲਟ ਲੈਣ ਆਇਆ ਤੇ ਬਹੁਤ ਜ਼ਿਆਦਾ ਨੰਬਰ ਘੱਟ ਆਏ ਆ। ਤੇ ਮੈਂ ਤਾਂ ਸੋਚਿਆ ਕੋਈ ਪੋਜੀਸ਼ਨ ਆਊਗੀ ਵਧੀਆ, ਪਰ ਇਹਦਾ ਬਹੁਤ ਜ਼ਿਆਦਾ ਮਾਰਕਸ ਘੱਟ ਨੇ।
ਅਸੀਂ ਆਪਣਾ ਪੂਰੀ ਤਰ੍ਹਾਂ ਨਿਭਾ ਰਹੇ ਹਾਂ। ਜਿੰਨਾ ਅਸੀਂ ਟਾਈਮ ਦੇਣਾ ਹੁੰਦਾ, ਬੱਚੇ ਨੂੰ ਪੜ੍ਹਾਉਣਾ ਹੁੰਦਾ ਪੜ੍ਹਾਉਂਦੇ ਹਾਂ, ਸਮਝਾਉਣਾ ਜਿਹੜਾ ਹੁੰਦਾ ਅਸੀਂ ਪੂਰੀ ਤਰ੍ਹਾਂ ਸਮਝਾਉਂਦੇ ਹਾਂ। ਫਿਰ ਬੱਚਾ ਨਾ ਪੜ੍ਹੇ ਤਾਂ ਇਸ 'ਚ ਸਾਡਾ ਤੇ ਟੀਚਰਾਂ ਦਾ ਕੋਈ ਕਸੂਰ ਨਹੀਂ ਹੈਗਾ ਨਾ। ਤੁਸੀਂ ਨਹੀਂ ਹੁੰਦਾ ਬੱਚੇ ਵੱਲ ਧਿਆਨ।
ਮੈਡਮ, ਠੀਕ ਹੈ ਮੈਡਮ ਜੀ, ਧਿਆਨ ਦਿੰਦੇ ਹੋ, ਬਹੁਤ ਵਧੀਆ ਗੱਲ ਆ, ਸੋ ਧਿਆਨ ਦੇਣਾ ਚਾਹੀਦਾ ਆ। ਪਰ ਅਸੀਂ ਬੱਚਿਆਂ ਦੀ ਇੰਨੀਆਂ ਜ਼ਿਆਦਾ ਫੀਸਾਂ ਭਰਦੇ, ਇੰਨੇ ਮਹਿੰਗੇ ਸਕੂਲ ਦੇ ਵਿੱਚ ਅਸੀਂ ਲਾ ਕੇ ਵੀ ਜੇ ਸਾਡੇ ਬੱਚਿਆਂ ਦੇ ਇੱਦਾਂ ਦੇ ਨੰਬਰ ਆਉਂਦੇ ਪਏ ਆ, ਸੋ ਅਸੀਂ ਤਾਂ ਦੇਖੋ ਜੀ ਇਹ ਸਵਾਲ ਤੁਹਾਨੂੰ ਕਰਾਂਗੇ ਹੀ ਕਰਾਂਗੇ। ਜੇਕਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਬੱਚਿਆਂ ਨੂੰ ਪੜ੍ਹਾਈਏ, ਸੋ ਇਹ ਕੰਮ ਸਾਡਾ ਨਹੀਂ ਹੈਗਾ, ਇਹ ਕੰਮ ਤੁਹਾਡਾ ਆ। ਸੋ ਅਸੀਂ ਕਿਹੜੇ ਵੇਲੇ ਪੜ੍ਹਾਈਏ? ਸੋ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਦੇਖੋ ਜੀ ਸਵੇਰੇ ਚੱਲ ਜਾਈਦਾ ਕੰਮਾਂ ਕਾਰਾਂ 'ਤੇ, ਦਿਹਾੜੀਦਾਰ ਬੰਦੇ ਆ, ਰਾਤ ਨੂੰ ਅੱਠ ਨੌ ਵਜੇ ਆਈਦਾ ਆ, ਰੋਟੀ ਪਾਣੀ ਖਾ ਕੇ ਅਸੀਂ ਸੌਂ ਜਾਈਦਾ ਆ। ਸੋ ਇਹਦੇ ਵਿੱਚ ਅਸ ਅਸੀਂ ਬੱਚਿਆਂ ਨੂੰ ਕਿੱਥੋਂ ਪੜ੍ਹਾ ਦੇਵਾਂਗੇ? ਅਸੀਂ ਇਹ ਵੀ ਮੰਨਦੇ ਹਾਂ ਕਿ ਇੱਕ ਕਲਾਸ ਦੇ ਵਿੱਚ ਤੀਹ ਤੋਂ ਪੈਂਤੀ ਬੱਚੇ ਜਾਂ ਪੱਚੀ ਤੋਂ ਤੀਹ ਬੱਚੇ ਹੁੰਦੇ ਆ, ਸੋ ਤੁਸੀਂ ਵੀ ਹਰ ਇੱਕ ਬੱਚੇ ਨੂੰ ਨਹੀਂ ਪੜ੍ਹਾ ਸਕਦੇ, ਇਹ ਗੱਲ ਮੈਂ ਮੰਨਦਾ ਆ। ਸੋ ਅੱਧੇ ਘੰਟੇ ਦਾ ਪੀਰੀਅਡ ਹੁੰਦਾ, ਇੱਕ ਪੀਰੀਅਡ ਦੇ ਵਿੱਚ ਨਹੀਂ ਪੜ੍ਹਾ ਸਕਦੇ, ਪਰ ਫਿਰ ਵੀ ਤੁਸੀਂ ਬੱਚਿਆਂ ਨੂੰ ਸਮਝਾਓ, ਪੜ੍ਹਾਓ ਲਿਖਾਓ। ਕਿਉਂਕਿ ਦੇਖੋ ਜੀ, ਮੈਂ ਤਾਂ ਤੁਹਾਨੂੰ ਸਾਫ਼ ਇਹੀ ਗੱਲ ਕਹੂੰਗਾ ਕਿ ਦੇਖੋ, ਬੱਚੇ ਨੂੰ ਜੇਕਰ ਤੁਸੀਂ ਕਹਿੰਦੇ ਕਿ ਟਿਊਸ਼ਨ 'ਤੇ ਲਾ ਦਿਓ, ਟਿਊਸ਼ਨ 'ਤੇ ਵੀ ਸਾਡਾ ਬੱਚਾ ਜਾਂਦਾ ਆ, ਸੱਤ ਤੋਂ ਅੱਠ ਘੰਟੇ ਸਕੂਲ ਦੇ ਵਿੱਚ ਰਹਿੰਦਾ ਆ ਬੱਚਾ।
ਉਸ ਤੋਂ ਬਾਅਦ ਜਦੋਂ ਛੁੱਟੀ ਹੁੰਦੀ ਹੈ, ਅੱਧਾ ਪੌਣਾ ਘੰਟਾ ਤਿਆਰ ਹੋਣ ਨੂੰ, ਰੋਟੀ ਖਾਣ ਨੂੰ ਲਾਉਂਦਾ। ਫਿਰ ਇਸ ਤੋਂ ਬਾਅਦ ਅਸੀਂ ਚਾਰ ਵਜੇ ਟਿਊਸ਼ਨ 'ਤੇ ਭੇਜ ਦਈਦਾ। ਟਿਊਸ਼ਨ ਤੋਂ ਆਉਣ ਤੋਂ ਬਾਅਦ ਉਹਨੂੰ ਵੱਜ ਜਾਂਦੇ ਛੇ, ਸਾਢੇ ਛੇ, ਸੱਤ ਵੱਜ ਜਾਂਦੇ ਆ। ਸੋ ਸੱਤ ਵੱਜਣ ਤੋਂ ਬਾਅਦ ਫਿਰ ਉਹਨੂੰ ਆਪਣੇ ਸਕੂਲ ਦਾ ਹੋਮਵਰਕ ਪੂਰਾ ਕਰਨਾ ਹੁੰਦਾ ਆ। ਸੋ ਉੱਥੇ ਵੀ ਤੁਹਾਡੀ ਤਸੱਲੀ ਨਹੀਂ ਹੁੰਦੀ, ਫਿਰ ਵੀ ਤੁਸੀਂ ਉਹਨਾਂ ਨੂੰ ਔਨਲਾਈਨ ਕੰਮ ਭੇਜਦੇ ਹੋ। ਔਨਲਾਈਨ ਕੰਮ ਇੰਨਾ ਜ਼ਿਆਦਾ ਭੇਜਦੇ ਹੋ ਅਤੇ ਕਹਿੰਦੇ ਹੋ ਕਿ ਮੋਬਾਇਲ ਦੇਖਣਾ ਮਨ੍ਹਾ ਹੈ, ਪਰ ਜਿਹੜਾ ਔਨਲਾਈਨ ਕੰਮ ਆਉਂਦਾ ਉਹ ਮੋਬਾਇਲਾਂ 'ਚ ਹੀ ਆਉਂਦਾ। ਬੱਚੇ ਸਾਡਾ ਮੋਬਾਇਲ ਲੈ ਕੇ ਔਨਲਾਈਨ ਕੰਮ ਸ਼ੁਰੂ ਕਰ ਦਿੰਦੇ ਆ।
ਜੀ ਦੇਖੋ ਸਰ, ਜੇ ਅਸੀਂ ਬੱਚਿਆਂ ਨੂੰ ਡਾਂਟ ਕੇ ਪੜ੍ਹਾਉਂਦੇ ਆ ਨਾ, ਤਾਂ ਫਿਰ ਮਾਂ-ਬਾਪ ਸਾਡੇ ਨਾਲ ਲੜਨ ਆ ਜਾਂਦੇ ਆ ਤੇ ਫਿਰ ਟੀਚਰ ਕੀ ਕਰਨ? ਇਹਦੇ ਵਿੱਚ ਸਾਡਾ ਕਸੂਰ ਆ, ਟੀਚਰਸ ਦਾ ਕਸੂਰ ਆ ਕਿ ਪੇਰੈਂਟਸ ਦਾ ਕਸੂਰ ਆ? ਤੁਸੀਂ ਦੱਸੋ।
ਮੈਡਮ, ਤੁਹਾਡੀ ਗੱਲ ਅਸੀਂ ਮੰਨਦੇ ਹਾਂ।
ਮੈਡਮ ਜੀ, ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਅਸੀਂ ਵੀ ਸਕੂਲੇ ਗਏ ਹਾਂ।
ਤੁਸੀਂ ਬੱਚਿਆਂ ਨੂੰ ਪੜ੍ਹਾਓ, ਸਮਝਾਓ, ਇੱਕ ਦੋਸਤ ਬਣਾ ਕੇ ਸਮਝਾਓ, ਪਿਆਰ ਨਾਲ ਸਮਝਾਓ, ਬੱਚੇ ਪੜ੍ਹਨਗੇ। ਪਰ ਜੇਕਰ ਆਪਾਂ ਏਦਾਂ ਕੁੱਟ ਮਾਰ ਕੇ ਜਾਂ ਡਾਂਟ ਕੇ, ਹੁਣ ਮੇਰਾ ਬੇਟਾ ਇੰਨਾ ਸਹਿਮਿਆ ਪਿਆ ਸੀਗਾ, ਉਹ ਜਾ ਨਹੀਂ ਰਿਹਾ ਸੀਗਾ ਕਿ ਮੈਡਮ ਅੰਦਰ ਵੜਨ ਨਹੀਂ ਦਿੰਦੇ ਕਿ ਫੀਸ ਮੰਗਦੇ ਆ। ਤੁਸੀਂ ਉਹਨਾਂ ਨੂੰ ਕਲਾਸ ਤੋਂ ਬਾਹਰ ਕੱਢ ਦਿੰਦੇ, ਉਹਨਾਂ ਨੂੰ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਆ ਕਿ ਫੀਸ ਲੈ ਕੇ ਆਓ ਜਾ ਕੇ। ਹੁਣ ਦੇਖੋ ਜੀ, ਮਜਬੂਰੀ ਸਮਝਣੀ ਚਾਹੀਦੀ ਕਿਸੇ ਦੀ ਕਿ ਕਿਸ ਤਰ੍ਹਾਂ ਜੋ ਪੇਰੈਂਟਸ ਹੈਗੇ ਕਿੱਦਾਂ ਮਜਬੂਰੀ ਦੇ ਵਿੱਚ ਕਿੱਦਾਂ ਵੱਡੇ ਸਕੂਲਾਂ ਵਿੱਚ ਪੜ੍ਹਾ ਰਹੇ ਆ, ਉਹ ਸਮਝਣਾ ਚਾਹੀਦਾ ਤੁਹਾਨੂੰ ਵੀ। ਮੈਂ
ਨਹੀਂ, ਸਹੀ ਗੱਲ ਹੈ ਭਾਈ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਸਹੀ ਗੱਲ ਕਹਿੰਦੇ ਤੁਸੀਂ।
ਹਾਂਜੀ, ਮੈਂ ਉਹੀ ਤਾਂ ਦੱਸ ਰਿਹਾ।
ਦੇਖੋ ਮੈਡਮ ਜੀ, ਅਸੀਂ ਦਿਹਾੜੀਦਾਰ ਬੰਦੇ ਆ, ਅਨਪੜ੍ਹ ਬੰਦੇ ਆ। ਦੇਖੋ ਮੈਡਮ, ਅਸੀਂ ਬੱਚੇ ਨੂੰ ਪੜ੍ਹਾ ਤਾਂ ਨਹੀਂ ਸਕਦੇ, ਪਰ ਅਸੀਂ ਸੰਸਕਾਰ ਦੇ ਸਕਦੇ ਹਾਂ।
ਬਿਲਕੁਲ ਸਹੀ। ਨਾ ਮੇਰੀ ਬੇਟੀ ਆ, ਤੁਹਾਡੇ ਸਕੂਲ 'ਚ ਪੜ੍ਹਦੀ ਹੈ, ਇਹ ਪੜ੍ਹਾਈ 'ਚ ਵੀਕ ਬਹੁਤ ਆ। ਤੁਸੀਂ ਕਿ- ਕਹਿੰਦੇ ਸੀ ਟਿਊਸ਼ਨ ਲਾ ਦਿਓ, ਅਸੀਂ ਇਹਨੂੰ ਟਿਊਸ਼ਨ ਵੀ ਲਾਇਆ। ਛੇ ਮਹੀਨੇ ਤੋਂ ਟਿਊਸ਼ਨ ਪੜ੍ਹ ਰਹੀ ਹੈ ਜੀ, ਪਰ ਹਜੇ ਵੀ ਪੜ੍ਹਾਈ 'ਚ ਇਹਨੂੰ ਕੁਝ ਪੁੱਛੀ ਆ ਕੀ ਲਿਖਿਆ ਹੈ, ਇਹ ਤੋਂ ਪੜ੍ਹ ਨਹੀਂ ਹੁੰਦਾ। ਇਹਨੂੰ ਕਹੀ ਆਹ ਚੀਜ਼ ਲਿਖ ਦੇ ਤਾਂ ਇਹ ਤੋਂ ਲਿਖ ਨਹੀਂ ਹੁੰਦਾ। ਕੀ ਵਜ੍ਹਾ ਹੈ ਇਹਦੀ?
ਦੇਖੋ ਸਰ, ਹਰ ਪੇਰੈਂਟਸ ਦੀ ਇਹੀ ਕੰਪਲੇਂਟ ਆ। ਜੇ ਤੁਹਾਨੂੰ ਇੰਨਾ ਲੱਗਦਾ ਵੀ ਅਸੀਂ ਵਧੀਆ ਸਕੂਲ 'ਚ ਪੜ੍ਹਾਉਂਦੇ ਨਹੀਂ ਪਏ, ਤਾਂ ਤੁਸੀਂ ਪਲੀਜ਼ ਇੱਕ ਵਾਰੀ ਸਕੂਲ ਚੇਂਜ ਕਰਕੇ ਦੇਖ ਸਕਦੇ ਹੋ।
ਮੈਡਮ, ਸਾਡਾ ਫਿਰ ਇਹ ਫੀਸਾਂ ਭਰਨ ਦਾ ਕੀ ਫਾਇਦਾ? ਇਹ ਤੇ ਇਦਾਂ ਹੀ ਪੜ੍ਹਾਈ ਨਹੀਂ ਹੋਣੀ ਤਾਂ ਇੰਨੇ ਅਸੀਂ ਪੈਸੇ ਭਰਦੇ ਆ, ਫਾਇਦਾ ਕੀ ਸਾਨੂੰ ਜੇ ਸਾਡੇ ਬੱਚੇ ਨਹੀਂ ਪੜ੍ਹੇ ਤਾਂ? ਇਹਦਾ ਫਿਰ ਪੜ੍ਹਾਈ ਵੀ ਸੌਦਾ ਹੋ ਗਿਆ ਇਹ ਤਾਂ।
ਬਿਲਕੁਲ ਸਹੀ ਕਿਹਾ।
ਆ ਤਾਂ ਸੌਦਾ ਹੀ ਹੋ ਗਿਆ ਕਿ ਅਸੀਂ ਬੱਚੇ ਪੜ੍ਹਾ, ਸਾਨੂੰ ਦਾ ਕੀ ਫਾਇਦਾ ਹੋ ਗਿਆ? ਇੰਨੇ ਅਸੀਂ ਪੈਸੇ ਭਰਦੇ ਆ।
ਹੈ
ਅਸੀਂ ਮਜਬੂਰੀ 'ਚ ਬੱਚੇ ਪੜ੍ਹਾਈਏ ਜੀ।
ਮਜਬੂਰੀ 'ਚ ਕਰਦੇ ਆ ਜੀ। ਮੈਮ ਦੇਖੋ ਤੁਸੀਂ ਤੇ ਅਸੀਂ ਇੰਨਾ ਕੋਈ ਸਾਡਾ ਬਿਜ਼ਨਸ ਨਹੀਂ ਚੱਲਦਾ ਬਹੁਤ ਤਕੜਾ, ਅਸੀਂ ਦਿਹਾੜੀਦਾਰ ਬੰਦੇ, ਉਹੀ ਕਮਾਉਣਾ ਉਹੀ ਖਾਣਾ। ਅਸੀਂ ਉਹਦੇ ਵਿੱਚੋਂ ਵੀ ਬੱਚਿਆਂ ਲਈ ਕਰਦੇ ਹਾਂ ਵੀ ਕੱਲ੍ਹ ਨੂੰ ਸਾਡਾ ਬੱਚਿਆਂ ਦਾ ਫਿਊਚਰ ਵਧੀਆ ਹੋਵੇ। ਪਰ ਜੇ ਆਹ ਕੰਮ ਬੱਚਿਆਂ ਨੇ ਇਦਾਂ ਦਾ ਪੜ੍ਹਨਾ, ਇਹਨਾਂ ਨੂੰ ਤਾਂ ਫਿਰ ਸਰਕਾਰੀ ਸਕੂਲ ਚੰਗੇ ਆ ਤੇ ਅਸੀਂ ਉੱਥੇ ਪੜ੍ਹਾ ਲਈਏ, ਨਾਲੇ ਕੋਈ ਫੀਸ ਨਹੀਂ ਗੀ।
ਸਰ, ਤੁਹਾਨੂੰ ਵੀ ਪਤਾ ਹੀ ਹੈ ਸਰਕਾਰੀ ਸਕੂਲਾਂ ਦੇ ਕੀ ਹਾਲਾਤ ਆ ਤੇ ਕਿੰਨੀ ਕੁ ਪੜ੍ਹਾਈ ਹੁੰਦੀ ਹੈ ਸਰਕਾਰੀ ਸਕੂਲਾਂ ਦੇ ਵਿੱਚ।
ਮੈਮ, ਜੇ ਜੇ ਹਿਸਾਬ ਨਾਲ ਅਸੀਂ ਦੇਖਦੇ ਹਾਂ, ਉਸ ਹਿਸਾਬ ਨਾਲ ਸਾਨੂੰ ਲੱਗਦਾ ਕਿ ਸਾਡੇ ਲਈ ਸਰਕਾਰੀ ਸਕੂਲ ਹੀ ਬੈਟਰ ਆ। ਇਹ ਪੰਜਾਬੀ ਸਕੂਲ ਪੜ੍ਹਦੀ ਆ, ਤੁਸੀਂ ਪੰਜਾਬੀ ਛੱਡੋ, ਇਹਨੂੰ ਇੰਗਲਿਸ਼ 'ਚ ਸਵਾਲ ਪੁੱਛੋ ਜਿਹੜਾ ਵੀ ਪੁੱਛਣਾ ਕੋਈ ਵੀ।
ਹਾਂਜੀ।
ਸਮਝਿਆ।
ਠੀਕ ਹੈ ਮੈਡਮ ਜੀ, ਜੇ ਤੁਸੀਂ ਇਹੀ ਕਹਿੰਦੇ ਕਿ ਸਰਕਾਰੀ ਸਕੂਲੇ ਲਾ ਦਈਏ, ਸੋ ਇਸ ਸਕੂਲ ਨਾਲੋਂ ਬੈਟਰ ਤਾਂ ਫਿਰ ਸਰਕਾਰੀ ਸਕੂਲ ਹੀ ਆ, ਅਸੀਂ ਉੱਥੇ ਲਾ ਦਿੰਦੇ, ਫਿਰ ਸਾਡਾ ਇੰਨਾ ਇੰਨਾ, ਫਿਰ ਇੱਥੇ ਫੀਸਾਂ ਭਰਨ ਦਾ ਕੋਈ ਫਾਇਦਾ ਨਹੀਂ।
ਅਧਿਆਪਕ ਬਣਿਆ ਸੌਦਾ, ਬੱਚਾ ਬਣਿਆ ਗ੍ਰਾਹਕ, ਫਿਰ ਕਿਵੇਂ ਬਣੇਗਾ ਇਨਸਾਨ? ਸਿੱਖਿਆ ਉਹ ਨਹੀਂ ਜੋ ਡਰ ਨਾਲ ਵੇਚੀ ਜਾਵੇ, ਸਿੱਖਿਆ ਉਹ ਜੋ ਹੱਕ ਨਾਲ ਮਿਲੇ। ਨਹੀਂ ਡਰ ਨਾਲ ਪੜ੍ਹ ਰਹੇ ਹਨ।
ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਤੁਸੀਂ ਆਹ ਵੀਡੀਓ ਦੇਖੀ ਆ, ਅਸੀਂ ਇਸ ਵੀਡੀਓ ਰਾਹੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ।
ਮਾਪੇ ਗਾਹਕ ਬਣ ਸੌਦਾ ਬਣ ਜਾਂਦੇ।
ਅਸੀਂ ਕਿਸੇ ਸਕੂਲ ਨੂੰ ਕੋਈ ਟਾਰਗੇਟ ਨਹੀਂ ਕੀਤਾ ਆ। ਸੋ ਇਹੀ ਅਸੀਂ ਕਹਿਣਾ ਚਾਹੁੰਦੇ ਇਸ ਵੀਡੀਓ ਰਾਹੀਂ ਕਿ ਅੱਜ ਕੱਲ ਮਾਪੇ ਆਪਣਾ ਪੱਲਾ ਛੁਡਾ ਲੈਂਦੇ ਆ, ਸੋ ਟੀਚਰਾਂ ਤੇ ਗੱਲਬਾਤ ਸਾਰੀ ਸੱਟ ਦਿੰਦੇ ਆ ਜੋ ਅੱਜ ਦੇ ਸਮੇਂ ਵਿੱਚ ਹੋ ਰਿਹਾ ਆ। ਸੋ ਐਜ਼ ਪ੍ਰੈਜ਼ੈਂਟ ਇਹ ਚੀਜ਼ਾਂ ਹੋ ਰਹੀਆਂ, ਤਾਂ ਹੀ ਅਸੀਂ ਇਹ ਵੀਡੀਓ ਬਣਾਈ ਹੈ ਕਿ ਤੁਹਾਡੇ ਤੱਕ ਅਸੀਂ ਇੱਕ ਮੈਸੇਜ ਦੇ ਸਕੀਏ। ਸੋ ਮਾਪੇ ਕਹਿੰਦੇ ਆ ਕਿ ਟੀਚਰ ਪੜ੍ਹਾਉਣ ਤੇ ਟੀਚਰ ਕਹਿੰਦੇ ਕਿ ਮਾਪੇ ਪੜ੍ਹਾਉਣ, ਪਰ ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਸਹੀ ਕੌਣ ਆ, ਕਿਹਨੂੰ ਪੜ੍ਹਾਉਣਾ ਚਾਹੀਦਾ, ਮਾਪਿਆਂ ਨੂੰ, ਅਧਿਆਪਕਾਂ ਨੂੰ ਜਾਂ ਬੱਚਿਆਂ ਨੂੰ ਆਪ ਖੁਦ ਪੜ੍ਹਨਾ ਚਾਹੀਦਾ ਆ? ਇਹ ਤੁਸੀਂ ਕਮੈਂਟਾਂ 'ਚ ਦੱਸਣਾ ਆ। ਬਾਕੀ ਮੇਰੇ ਓਪੀਨੀਅਨ ਰਾਹੀਂ ਮੈਂ ਦੱਸਾਂ ਕਿ ਮੈਂ ਤਾਂ ਇਹੀ ਚਾਹੁੰਦਾ ਕਿ ਦੋਨਾਂ ਦੀ ਜ਼ਿੰਮੇਵਾਰੀ ਬਣਦੀ ਆ, ਮਾਪਿਆਂ ਦੀ ਵੀ ਬਣਦੀ ਜ਼ਿੰਮੇਵਾਰੀ ਕਿ ਆਪਣੇ ਬੱਚਿਆਂ ਨੂੰ ਟਾਈਮ ਕੱਢ ਕੇ ਸਮਾਂ ਦੇਣ, ਸੋ ਟੀਚਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਤਾਂ ਕਿ ਜੋ ਆਉਣ ਵਾਲਾ ਸਮਾਂ, ਜੋ ਫਿਊਚਰ ਉਹਨਾਂ ਦਾ ਵਧੀਆ ਆ ਸਕੇ। ਸੋ ਇਹੀ ਮੈਂ ਬਾਰ-ਬਾਰ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਆ। ਸੋ ਆਪਣੀ ਜਿੰਨੀ ਵੀ ਟੀਮ ਹੈ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਵੀਡੀਓ ਵਿੱਚ ਕੰਮ ਕੀਤਾ। ਸੋ ਬਾਕੀ ਤੁਹਾਨੂੰ ਜੇਕਰ ਇਸ ਵੀਡੀਓ ਵਿੱਚ ਕੋਈ ਲੱਗਦਾ ਕਿ ਅਸੀਂ ਕੁਝ ਗਲਤ ਚੀਜ਼ ਪੇਸ਼ ਕੀਤੀ, ਸੋ ਤੁਸੀਂ ਕਮੈਂਟਾਂ ਵਿੱਚ ਕਹਿ ਸਕਦੇ ਹੋ। ਅਸੀਂ ਐਜ਼ ਅ ਪਰਮਿਸ਼ਨ ਲੈ ਕੇ ਅਸੀਂ ਸ਼ੂਟ ਕੀਤਾ ਆ। ਤੇ ਬਾਕੀ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਹੋਰਾਂ ਤੱਕ ਵੀ ਪਹੁੰਚੇ, ਤਾਂ ਕਿ ਜੋ ਅੱਜ ਕੱਲ੍ਹ ਬੱਚਿਆਂ ਦਾ ਵਿਕਾਸ, ਸਰੀਰਕ ਵਿਕਾਸ ਕਿਤੇ ਨਾ ਕਿਤੇ ਰੁਕ ਗਿਆ ਆ, ਜਦ ਜਾਣੀ ਕਿ ਵਿਕਾਸ ਘੱਟ ਹੋ ਰਿਹਾ ਸਰੀਰਕ, ਪੜ੍ਹਾਈ ਤੇ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਆ। ਸੋ ਕਿਤੇ ਨਾ ਕਿਤੇ ਟੀਚਰ ਵੀ ਇਹ ਗੱਲ ਨੂੰ ਸਮਝਣਗੇ ਜਾਂ ਦੇਖਣਗੇ। ਸੋ ਬਾਕੀ ਮੇਰਾ ਇਹੀ ਕਹਿਣਾ ਆ, ਜਿਨ੍ਹਾਂ ਨੇ ਵੀ ਵੀਡੀਓ ਦੇਖੀ ਗਾਹਾਂ ਸ਼ੇਅਰ ਕਰਿਓ, ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹ ਸਾਡੀ ਫਸਟ ਵੀਡੀਓ ਸੀ ਇਸ ਚੈਨਲ ਦੇ ਵਿੱਚ Tarun Rajput Page ਤੇ, ਤੇ ਹੋ ਸਕੇ ਅਸੀਂ ਹਫਤੇ ਬਾਅਦ ਇੱਕ ਨਾ ਇਦਾਂ ਮੋਟੀਵੇਸ਼ਨ ਕੋਈ ਨਾ ਕੋਈ ਮੂਵੀ ਲੈ ਕੇ ਆਉਂਦੇ ਰਹਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।